ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਹੋਰ ਕੀ ਬਣ ਡਿਆ ਜੀ?
ਬਸ ਆਹ ਵੇਖ ਲਓ ਕੀ ਬਣ ਡਿਆ।
ਠੀਕ ਆ।
ਬੜੇ ਦਿਨਾਂ ਦਾ ਇੰਤਜ਼ਾਰ ਸੀ।
ਆਹਾ।
ਹਰ ਕੇ ਮੰਨ ਲਓ ਨੈਟ ਵੀ ਆ, ਮੰਨ ਲਓ ਵੀ ਹੁਣ ਤਾਂ ਨੈਟ ਵੀ ਝੂਠ ਬੋਲਣ ਲੱਗ ਗਿਆ ਸੀ।
ਆਹਾ, ਤੁਹਾਡੇ ਪਿੰਡ ਝੂਠ ਬੋਲਦਾ ਨਾ, ਇੱਧਰ ਉੱਧਰ ਪੈ ਜਾਂਦਾ ਹੋਣਾ ਕਿ।
ਪਤਾ ਨਹੀਂ, ਸਾਡੇ ਪਿੰਡ ਦੀ ਉਦਾਂ ਦੀ ਲੋਕੇਸ਼ਨ ਆਉਂਦੀ ਸੀ।
ਹੈਂ?
ਸਾਡੇ ਪਿੰਡ ਦੀ ਆਉਂਦੀ ਸੀ।
ਠੀਕ ਆ।
ਹਾਂ।
ਤੇ ਅੱਜ ਫੇ ਆਪਾਂ ਚਲੋ ਮੀਂਹ ਤੇ ਪਈ ਜਾਂਦਾ ਹਨਾ, ਕਈਆਂ ਨੇ ਮੀਂਹ ਵਰਦੇ ਚ ਪਕੌੜੇ ਕੱਢ ਲੈਣੇ ਆ ਤੇ ਕਈਆਂ ਨੇ ਦੁਖੀ ਵੀ ਹੋਣਾ ਵਾ, ਕਈਆਂ ਨੇ ਖੁਸ਼ ਵੀ ਹੋਣਾ ਵਾ, ਕਈਆਂ ਦੀਆਂ ਵੱਟਾਂ ਵੀ ਰੁੜਨੀਆਂ ਵਾ ਤੇ ਕਈਆਂ ਨੇ ਮੱਕੀ ਵੀ ਵੱਢੀ ਆ।
ਹਾਂਜੀ। ਹਾਂ, ਕਈਆਂ ਨੂੰ ਵਿਪਤਾ ਪੈ ਜਾਣੀ ਵਿਚਾਰਿਆਂ ਨੂੰ। ਹਾਂ, ਆਹਨੇ ਮੱਕੀ ਦਾ ਇਸ ਟਾਈਮ ਮੱਕੀ ਦਾ ਸੀਜ਼ਨ ਚੱਲਣ ਡਿਆ ਵਾ।
ਹੈਂ? ਹਾਂਜੀ।
ਸਭ ਤੋਂ ਕੰਮ ਮੱਕੀ ਦਾ ਔਖਾ ਵਾ ਸੰਭਾਲਣੀ ਤੇ ਬਹੁਤ ਮਤਲਬ ਮੱਕੀ ਔਖੀ ਆ।
ਜੀ ਜੀ ਜੀ। ਠੀਕ ਆ, ਠੀਕ ਆ। ਐਡਰੈਸ ਇੱਕ ਵਾਰ ਦੱਸ ਦਈਏ।
ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਨਾਮ ਮੇਰਾ Sony ਆ।
ਠੀਕ ਆ।
ਹਾਂਜੀ। ਤੇ
ਤੇ ਅੱਜ ਦੀ ਫੇਰ ਵੀਡੀਓ 'ਚ ਆਪਾਂ ਕਿਹੜਾ ਕਿਹੜਾ ਜਾਨਵਰ ਦਿਖਾਉਣਾ?
ਦੋ ਜਾਨਵਰ ਵਿਖਾਵਾਂਗੇ, ਇੱਕ ਤੀਜੇ ਸੂਏ ਝੋਟੀ ਵਿਖਾਵਾਂਗੇ, ਮੱਝ ਲਾ ਲਓ ਝੋਟੀ ਲਾ ਲਓ।
ਹਾਂ।
ਇੱਕ ਵੱਛੀ ਵਿਖਾਵਾਂਗੇ, ਪਹਿਲਣ ਵੱਛੀ ਚਾਰ ਦੰਦ, ਤੇ ਇੱਕ ਫਾਰਮ ਟਰੈਕ ਪੰਜਾਹ ਵਿਖਾਵਾਂਗੇ।
ਠੀਕ ਆ। ਠੀਕ ਆ।
ਤੇ ਫਾਰਮ ਟਰੈਕ ਦਾ ਮੁੱਲ ਹੋਊਗਾ ਸਵਾ ਲੱਖ, ਵਾਲੀ ਛਤੜੀ ਲੱਗੀ ਆ।
ਠੀਕ ਆ। ਤੇ ਹੱਲਾਂ ਦਾ ਕੀ ਮੁੱਲ ਰੱਖੋਗੇ?
ਹੱਲਾਂ ਦਾ ਮੁੱਲ ਜਿਹੜਾ ਹਾਂ ਨਾ ਤੇਈ ਹਜ਼ਾਰ ਰੁਪਈਆ।
ਤੇਈ ਹਜ਼ਾਰ ਦੀਆਂ ਹੱਲਾਂ, ਮਾੜਾ ਝਾਤੀ ਮਰਾ ਦਈਏ।
ਤੇਈ ਹਜ਼ਾਰ ਰੁਪਈਏ ਦੀਆਂ ਹੱਲਾਂ
ਆਹ ਹੱਲਾਂ ਜੇ ਸਪਰਿੰਗਾਂ ਤੋਂ ਬਿਨਾਂ, ਤਲਵੰਡੀ ਦੀਆਂ ਬਣੀਆਂ ਪੂਰੀਆਂ ਹੈਵੀ ਹੱਲਾਂ।
ਤਲਵੰਡੀ ਦੀਆਂ ਬਣੀਆਂ ਵਾ।
ਵਜਨ ਕਿੰਨਾ ਕੁ ਵੀਰ ਜੀ ਇਹਦਾ?
ਵਜਨ ਭਾਜੀ ਤਿੰਨ ਕੁਇੰਟਲ ਤੋਂ ਉੱਪਰ ਹੀ ਦੱਸਦਾ ਵਾ।
ਆ ਜੋ ਮੀਂਹ ਆ ਗਿਆ ਬਾਹਰ। ਆਹ ਫਾਰਮ ਟਰੱਕ ਆ ਹਨਾ,
ਇਹ ਫਾਰਮ ਟਰੈਕ ਦੋ ਹਜ਼ਾਰ ਛਿਆਨਵੇਂ, ਸੱਚ ਛਿਆਨਵੇਂ ਮਾਡਲ ਆ, ਉੱਨੀ ਸੌ ਛਿਆਨਵੇਂ, ਦੋ ਹਜ਼ਾਰ ਨੂੰ ਤੇ ਰਹਿਣਾ ਹੀ ਨਹੀਂ ਆਪਾਂ।
ਉੱਨੀ ਸੌ ਛਿਆਨਵੇਂ। ਠੀਕ ਆ। ਹਾਂ,
ਇੰਜਣ ਪੇਟਨ ਪਏ ਆ, ਉਹ ਸੱਠ ਵਾਲੇ ਆ, ਸੱਠ ਨੂੰ ਨਹੀਂ ਜਿਹੜੀਆਂ ਹੁੰਦੀਆਂ ਉਹ ਆ।
ਉਹ ਲੱਗੀਆਂ।
ਤੇ ਹੋਰ ਵਾਲੀ ਛਤਰੀ ਲੱਗੀ ਆ, ਟੌਪ ਲਿੰਕ ਨਾਲ ਦਵਾਂਗੇ।
ਠੀਕ ਹੈ। ਠੀਕ ਆ।
ਤੇ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਠੀਕ ਆ। ਤੇ ਵੱਛੀ ਦਾ ਮੁੱਲ ਪਹਿਲਾਂ ਦੱਸ ਦਿਓ।
ਵੱਛੀ ਦਾ ਮੁੱਲ ਪੁੱਛਣ ਵਾਲਿਆਂ ਵਾਸਤੇ, ਜਿਹਨਾਂ ਪੁੱਛਣਾ ਵਾ ਫੇਰ ਵਾਰ-ਵਾਰ, ਉਹਨਾਂ ਵਾਸਤੇ ਪੈਂਹਠ ਹਜ਼ਾਰ ਰੁਪਈਆ ਵਾ, ਭਾਵੇਂ ਪਝੱਤਰ ਮੰਗੀ ਜਾਈਏ ਕਿਸੇ ਤੋਂ।
ਹਾਂਜੀ। ਜੀ। ਪੈਂਹਠ ਹਜ਼ਾਰ। ਠੀਕ ਆ।
ਤੇ ਹਾਂ ਨਾ ਯਾਰ ਜਿਹੜੀ ਦੇਣੀ ਆ ਵੱਛੀ, ਪਹਿਲਾ ਸੂਆ, ਚਾਰ ਦੰਦ, ਪਿੱਛੇ ਵੀ ਵੱਛੀ।
ਪਹਿਲਾਂ ਵੱਛੀ ਮਗਰ ਆ, ਵੱਛੀ ਬੜੀ ਚੰਗੀ ਸੋਹਣੀ ਦਿੱਤੀ ਆ।
ਹਾਂਜੀ। ਤੇ
ਤੇ ਕਿੱਦਣ ਅੱਜ ਸੂਈ ਕਿ ਕੱਲ?
ਨਹੀਂ, ਕੱਲ ਸੂਈ ਆ।
ਕੱਲ ਸੂਈ ਆ। ਤੇ
ਜੇਰ ਯਾਰ ਦੀ ਵੀਡੀਓ ਪੂਰੀ ਹੈ ਆ।
ਹਾਂਜੀ, ਘੁਮਾ ਲਓ ਮਾੜਾ ਮੂੰਹ ਕੱਢ ਕੇ ਬਾਹਰ ਦਿਖਾ ਦਈਏ ਇੱਕ ਵਾਰ। ਇੱਥੇ ਕਿ ਦਿਖਾ ਦਿਓ, ਚਾਨਣੇ ਥੋੜਾ ਹਨੇਰਾ ਵਾ। ਵੱਛੀ ਦੀ ਪ੍ਰਿੰਟ ਤੁਹਾਨੂੰ ਡੱਬ ਡੁੱਬ ਚੈੱਕ ਕਰਾਉਨੇ ਆ। ਬਹੁਤ ਕੁਆਲਿਟੀ ਵਾਲੀ ਵੱਛੀ ਆ ਤੇ ਸਪੈਸ਼ਲ ਪੀਸ ਆ ਇਹ।
ਆਹ ਵੇਖੋ, ਜਰਸੀ ਵਾਲੀ ਅੱਖ ਆ ਕਰਮ ਵਾਲੀ ਦੀ, ਨਿੱਕੇ ਮੂੰਹ ਵਾਲੀ ਹੈ ਜੀ।
ਮੂੰਹ ਨਿੱਕਾ
ਆਹ ਵੇਖੋ, ਹਜੇ ਲੱਪੇ ਚ ਆ।
ਤੇ ਬਾਕੀ ਲੱਪੇ ਲੱਪੇ ਵਿੱਚ ਆ।
ਬਾਕੀ ਜਿੱਦਾਂ ਬਰੀਡ ਜਿਹੜੀ ਹੁੰਦੀ ਹੈ ਨਾ, ਬਰੀਡ ਵਾਲੀਆਂ ਜਿਹੜੀਆਂ ਹੁੰਦੀਆਂ, ਨਿੱਕਾ ਮੂੰਹ, ਪਿੱਛੋਂ ਚੌੜੀ ਆ
ਹਾਂ, ਬਾਕੀ ਕਈ ਰਾਂ ਜਦੋਂ ਹਾਂ ਤੇ ਦਿਲ ਵੀ ਧਰਿਆ ਧਰਿਆ ਨਹੀਂ ਅਜੇ।
ਅਜੇ।
ਤੁਹਾਨੂੰ ਪਤਾ ਗੱਲ ਕੀ ਹੁੰਦੀ ਹੈ ਕਿ ਕਈ ਵਾਰ ਜਦੋਂ ਡੰਗਰ ਦਿਲ ਨਾ ਧਰੇ, ਉਦੋਂ ਵੀ ਇੱਕ ਤਾਜ਼ਾ ਸੂਆ ਹੋਵੇ, ਇੱਕ ਦਿਲ ਨਾ ਧਰੇ।
ਹਾਂਜੀ ਜੀ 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 ਬਿਲਕੁਲ।
ਹਾਂ
ਬਾਕੀ ਥਣ ਥੁਣ ਬੜਾ ਸੋਹਣਾ, ਲੇਵਾ ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ।
ਹਾਂ, ਅੱਗੇ ਨੂੰ ਧੱਕ ਥੋੜੀ ਜ਼ਿਆਦਾ ਲੈ ਗਈ ਹੈ।
ਠੀਕ ਆ, ਮੋੜ ਲਓ ਵੀਰ ਜੀ ਇਹਨੂੰ, ਠੰਡੀ ਧੀਰੀ ਆ ਬਾਕੀ।
ਹਾਂ, ਤੇ ਬਾਕੀ ਸੋਹਣੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ, ਕੁਛ ਨਹੀਂ ਆ।
ਠੀਕ ਆ, ਬਾਕੀ ਥਣ ਥੁਣ ਸੋਹਣਾ ਲੱਗਾ ਹੈ।
ਹਾਂ, ਥਣ ਥੁਣ ਸੋਹਣਾ ਵਾ ਤੇ ਵਧੀਆ, ਚੰਗੀ ਟੌਪ ਦੀ ਆ।
ਆਹ ਵੇਖੋ, ਕਰੋ ਚੈੱਕ ਜੀ। ਬਾਕੀ ਥਣ ਦੀ ਕੁਆਲਿਟੀ ਇੱਕ ਵੇਖ ਲਓ, ਲੇਵਾ ਬੜਾ ਸੋਹਣਾ, ਠੋਸ ਲੇਵਾ ਵਾ। ਪਹਿਲਾ ਸੂਆ, ਚਾਰ ਦੰਦ ਮੂੰਹ ਤੋਂ, ਮਗਰ ਵਛੀ।
ਦੁੱਧ ਚਵਾ ਜੇ ਭਾਵੇਂ ਪੰਦਰਾਂ ਲੀਟਰ, ਭਾਵੇਂ ਸੋਲਾਂ ਤੇ ਵੀਹ ਵੀ, ਜੇ ਚੰਗੀ ਸਾਂਭ ਵਾਲੇ ਚੰਗੀ ਤੇ ਚੱਲ ਜੇ।
ਹੁਣ ਬੋਲੇ ਤੇ ਆ, ਹੁਣ ਬੋਲੇ ਤੇ ਦੇਣੀ ਤੇ।
ਐ ਟਾਈਮ ਤੇ ਧਾਰਾਂ ਤੇ ਜਾਣੀ ਆ।
ਹਾਂਜੀ ਠੀਕ ਆ,
ਹਾਂ, ਤੇ ਬਾਕੀ ਚੰਗੀ ਸਾਫ ਆ। ਆ ਵੇਖੋ, ਥਣ ਥੁਣ ਸੋਹਣੇ ਲੱਗੇ ਆ।
ਠੰਡੀ ਧੀਰੀ ਆ। ਬਾਕੀ ਥਣ ਥੁਣ ਆਹ ਵੇਖੋ, ਨੇੜਿਓਂ ਥਣ ਦਿਖਾ ਦਿੰਨੇ ਆ।
ਹਾਂ,
ਸੋਹਣਾ ਥਣ ਲੱਗਾ ਇਹ, ਮੁੱਠੀ ਦੀ ਜਵਾਲਾ। ਮੁੱਲ ਦੱਸਦਾ ਨਾ ਇਹਦਾ।
ਮੁੱਲ ਹਾਂ ਨਹੀਂ ਅਠਵੰਜਾ ਹਜ਼ਾਰ ਰੁਪਈਆ।
ਆਹ ਮੱਝ ਦਾ ਕਿੰਨਾ ਮੁੱਲ
ਇਹ ਮੱਝ ਦਾ ਮੁੱਲ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਜੀ?
ਤੀਜਾ ਸੂਆ ਵਾ ਤੇ ਦਿਨ ਲੈ ਜੇ, ਮਹੀਨਾ ਲੈ ਜੇ, ਭਾਵੇਂ ਲੈ ਜੇ ਪੰਜਾਹ ਦਿਨ ਤੇ ਭਾਵੇਂ ਲੈ ਜੇ ਚਾਲੀ।
ਠੀਕ ਹੈ।
ਇਹ ਗੱਲ ਤਾਂ ਬੋਲਦਾ ਵਾਂ ਕਿ ਜਦੋਂ ਦਿਨ ਚਾਰ ਪੰਜ ਉੱਤੇ ਫਿਰ ਫੋਨ ਆਉਣਾ ਸ਼ੁਰੂ ਹੋ ਜਾਂਦਾ ਤੇ ਕਈ ਭੈਣ ਭਰਾ ਆਪਣੇ ਫੋਨ ਨਹੀਂ ਚੁੱਕਦੇ ਬਾਅਦ 'ਚ।
ਹਾਂਜੀ ਹਾਂਜੀ
ਤੇ ਆਪਣੀ ਉਹ ਆਦਤ ਨਹੀਂ, ਉਹ ਫੋਨ ਤੇ ਚੁੱਕਣਾ ਪੈਂਦਾ, ਕਿਉਂਕਿ ਜਿਹੜਾ ਬੰਦਾ ਵੀਡੀਓ ਪਾਉਂਦਾ ਵਾ ਜਾਂ ਕੁਛ ਵੀ ਆ, ਫੋਨ ਤੇ ਚੁੱਕਣਾ ਪੈਣਾ।
ਹਾਂਜੀ
ਉਹ ਇੱਕ ਨਾ ਚੁੱਕੂ, ਦੋ ਨਾ ਚੁੱਕੂ, ਅਕਸਰ ਤੇ ਚੁੱਕਣਾ ਹੀ ਪੈਣਾ।
ਹਾਂਜੀ
ਤੇ ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ ਤੇ ਦੁੱਧ ਦੀ ਗਰੰਟੀ ਇਹ ਆਈ ਆ ਵੀ ਚੌਦਾਂ ਤੋਂ ਪੰਦਰਾਂ ਲੀਟਰ।
ਹਾਂਜੀ ਮੱਝ ਦਾ। ਠੀਕ ਹੈ।
ਗੱਭਣ ਡੰਗਰ ਦਾ ਸਾਨੂੰ ਨਹੀਂ ਪਤਾ, ਚੌਦਾਂ ਦੇਣਾ ਪੰਦਰਾਂ ਦੇਣਾ।
ਜੀ ਜੀ ਜੀ
ਟਰਾਂਸਲੇਸ਼ਨ ਦਾ ਬੋਰਾ ਲਿਆਂਦਾ ਵਾ, ਉਹ ਪਾਉਣ ਡਏ ਆ।
ਜੀ ਠੀਕ ਹੈ।
ਕਿਉਂਕਿ ਕਈ ਵਾਰ ਜਦੋਂ ਡੰਗਰ ਆਪਾਂ ਕੱਚਾ ਲੈਂਦੇ ਆ ਨਾ, ਪੰਜਾਂ ਮੰਨ ਲਓ ਵੀ ਦਸਾਂ ਪੰਦਰਾਂ ਦਿਨਾਂ ਦਾ ਇੱਧਰ ਉੱਧਰ ਹੋ ਜਾਂਦਾ। ਚੈੱਕ ਆਪਾਂ ਕਰਵਾਈ ਆ ਘਰ ਲਿਆ ਕੇ ਵੀ, ਅਗਲੇ ਨੂੰ ਵੀ ਇਹ ਗੱਲ ਕਹੀ ਸੀ ਤੇ ਦੁੱਧ ਪੰਦਰਾਂ ਸੋਲਾਂ ਲੀਟਰ ਚਵਾ ਜੇ ਜਿੰਨਾ ਮਰਜ਼ੀ, ਅਗਲੇ ਦੀ ਸਾਂਭ।
ਠੀਕ ਠੀਕ। ਹਾਂਜੀ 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 ਠੀਕ ਹੈ। ਤਾਂ ਆ ਆ ਤੋਕੜ ਗੱਭਣ ਤਾਂ ਨਹੀਂ ਵੇਚਣੀ?
ਤੋਕੜ ਗੱਭਣ ਨਹੀਂ, ਇਹ ਭਰਾ ਦਾ ਗਿਫਟ ਆ।
ਠੀਕ ਹੈ।
ਆਪਾਂ ਕੋਲ ਕੋਈ ਡੰਗਰ ਹੈ ਨਹੀਂ ਸੀ ਦੁੱਧ ਵਾਲਾ, ਉਹਨੇ ਦਿੱਤਾ ਵਾ ਤੇ ਉਹ ਕਹਿੰਦਾ ਮੈਂ ਵਾਪਸ ਹੀ ਖੜਨਾ ਫਿਰ।
ਹਾਂਜੀ।
ਹਾਂ, ਵੇਚਣੀ ਨਹੀਂ ਹੈ।
ਅੱਛਾ, ਵੇਚਣੀ ਨਹੀਂ, ਜਿੰਨਾ ਚਿਰ ਆਂਦਾ ਮਰਜ਼ੀ ਦੁੱਧ ਪੀਓ। ਆਂਦਾ ਜਿੰਨਾ ਚਿਰ ਮਰਜ਼ੀ ਦੁੱਧ ਪੀਓ।
ਹਾਂ, ਜਿੰਨਾ ਚਿਰ ਮਰਜ਼ੀ ਦੁੱਧ ਪੀਓ। ਉਹ ਆਂਦਾ ਵੀ ਤੁਸੀਂ ਸਸਤੀ ਵੇਚ ਜਾਣੀ ਆ, ਮੈਂ ਮਹਿੰਗੀ ਵੇਚਣੀ ਆ।
ਠੀਕ ਹੈ।
ਉਹਨੇ ਤੇ ਕਿਹਾ ਸੀ ਅਸੀਂ ਵੇਚ ਦਾਂਗੇ, ਆਂਦਾ ਨਹੀਂ, ਮੈਂ ਤੁਹਾਡੇ ਤੋਂ ਮਹਿੰਗੀ ਵੇਚ ਦੇਣੀ।
ਹਾਂ
ਤੇ ਮੈਂ ਕਿਹਾ ਚੱਲ ਠੀਕ ਆ।
ਠੀਕ ਆ।
ਤੇ ਇੱਕ ਪਰਲਾ ਵੀ ਗਿਫਟ ਹੀ ਆ ਭਰਾ ਦਾ ਆ।
ਅੱਛਾ, ਉਹ
ਦੋ ਭਰਾਵਾਂ ਨੇ, ਦੋਵਾਂ ਨੇ ਦੋਵਾਂ ਦਾ ਹੀ ਪਿਆਰ ਬਹੁਤ ਆ।
ਦੁੱਧ ਹੈ ਨਹੀਂ ਸੀ ਘਰ ਹਨਾ, ਤਾਂ ਵੀ ਉਹਨਾਂ ਨੇ ਕਿਹਾ ਵੀ ਲਓ ਵੀ ਆ ਗਈ ਗਾਈ।
ਹਾਂ, ਦੁੱਧ ਹੈ ਨਹੀਂ। ਹਾਂ, ਇੱਕ ਨੇ ਉਧਰੋਂ ਭੇਜਤੀ, ਇੱਕ ਨੇ ਉਧਰੋਂ ਭੇਜਤੀ, ਪੈਸੇ ਵੀ ਨਹੀਂ ਉਹਨਾਂ ਨੇ ਮੰਗੇ।
ਇੱਕੇ ਦਿਨ ਦੋਵੇਂ ਆ ਗਈਆਂ। ਹਾਂ, ਠੀਕ ਹੈ।
ਇਹ ਗੱਲ ਤੇ ਇਹ ਹੁੰਦਾ ਨਾ ਵੀ ਕਈ ਵਾਰ ਪਿਆਰ ਇਹੋ ਜਿਹਾ ਪਿਆਰ ਹੁੰਦਾ।
ਹਾਂਜੀ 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 ਹਾਂਜੀ।
ਇੱਕ ਭਰਾ ਇੱਥੇ ਲੋਕਲ ਹੀ ਆ ਤੇ ਇੱਕ ਥੋੜਾ ਦੂਰ ਆ।
ਹਾਂਜੀ, ਚਲੋ ਇਦਾਂ ਦੇ ਇਦਾਂ ਦੇ ਭਰਾ ਜੁੜੇ ਰਹਿਣ, ਚੰਗੀ ਗੱਲ ਆ, ਵਧੀਆ ਗੱਲ ਆ।
ਹਾਂ, ਤੇ ਬਹੁਤ ਪਿਆਰ ਆ। ਇੱਕ ਤਾਂ ਹੁੰਦਾ ਨਾ ਵੀ ਕਹਿਣ ਵਾਲੀ ਗੱਲ ਉਦਾਂ ਕਹਿਤਾ, ਉਹ ਉਹ ਕੱਲ ਹੀ ਕੋਈ ਗੱਲ ਹੋਈ, ਕੋਈ ਬੰਦੇ ਦਾ ਨੁਕਸਾਨ ਹੋ ਗਿਆ ਤੇ ਕਹਿੰਦਾ ਮੈਂ ਕਿਹਾ ਭਲਾ ਹੋਵੇ, ਤੇ ਮੈਂ ਕਿਹਾ ਵੀ ਭਲਾ ਤੇ ਅੰਦਰੋਂ ਤੇ ਪਤਾ ਨਹੀਂ ਕੀ ਨਿਕਲਦਾ ਤੇ ਉੱਪਰ ਹਾਂ ਦਿਲੋਂ ਪਤਾ ਨਹੀਂ ਕੀ ਨਿਕਲਦਾ ਵਾ।
ਹਾਂਜੀ। ਹਾਂ, ਜ਼ਬਾਨੋਂ ਹੀ ਭਲਾ ਨਿਕਲਿਆ ਵਾ। ਹਾਂ, ਠੀਕ ਹੈ
ਕਿਉਂਕਿ ਕਈ ਵਾਰ ਬੰਦਾ ਕਹਿੰਦਾ ਤੇਰਾ ਜੇ ਕੋਈ ਗੱਲ ਕੋਈ ਨਹੀਂ ਕਿ ਵੀ ਤੇਰਾ ਭਲਾ ਹੋਵੇ, ਤੇ ਉਹ ਤੇ ਸਾ ਪਤਾ ਹੁੰਦਾ ਵੀ ਅੰਦਰੋਂ ਕੀ ਚੀਜ਼ ਆ ਤੇ ਉੱਤੋਂ ਮਨੋਂ ਕੀ ਹੁੰਦਾ। ਮਨੋਂ ਤੇ ਉਦਾਂ ਫਿਰ ਜਿੱਦਾਂ ਨਹੀਂ ਆ ਵੀ ਭਲਾ ਹੋਵੇ, ਹੁਣ ਅੰਦਰੋਂ ਤੇ ਬੰਦਾ ਦੁਖੀ ਹੋ ਕੇ ਚੱਲ।
ਜੀ। ਭਲੇ 'ਚ ਵੀ ਨੁਕਸਾਨ ਕਰੂ ਅਗਲਾ।
ਹਾਂ, ਭਲੇ 'ਚ ਵੀ ਨੁਕਸਾਨ ਕਰੂਗਾ।
ਠੀਕ ਹੈ।
ਤੇ ਬਾਕੀ ਇਹ ਆ ਵੀ ਉਹ ਟਿੱਪ ਕੇ ਲੈ ਜੇ, ਸਾਡੇ ਘਰ ਵੱਜੀ ਆ, ਜਿੰਨਾ ਚਿਰ ਸੁਣਦੀ ਨਹੀਂ ਵੀਡੀਓ ਆਪਾਂ ਪਾਈ ਜਾਣੀ ਆ।
ਠੀਕ ਜੀ, ਜਿੰਨਾ ਚਿਰ ਪੂਰੀ ਕੀਮਤ ਨਹੀਂ ਮਿਲਦੀ।
ਹਾਂ, ਕੀਮਤ ਨਹੀਂ ਮਿਲਦੀ ਤੇ ਵੀਡੀਓ ਪਾਈ ਜਾਣੀ, ਨਾਲੇ ਆਈਡੀਆ ਵੀ ਲੱਗ ਜੂਗਾ ਵੀ ਕਿੰਨਾ ਕੁ ਫਰਕ ਹੋ ਜਾਂਦਾ। ਕਈ ਵਾਰੀ ਡਾਕਟਰ ਨੂੰ ਭੁਲੇਖੇ ਪੈ ਜਾਂਦੇ ਆ ਤੇ ਘਰਾਂ ਵਾਲਿਆਂ ਦਾ ਵੀ ਆਈਡੀਆ ਹੁੰਦਾ ਕਈ ਵਾਰ, ਤੇ ਦਿਨ ਭੁੱਲ ਜਾਂਦਾ ਵਾ, ਏਡੀ ਕੋਈ ਚੱਕਰ ਨਹੀਂ ਆ।
ਹਾਂਜੀ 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 ਹਾਂਜੀ। ਕਈ ਵਾਰ ਦਿਨ ਭੁੱਲ ਜਾਂਦਾ, ਇੱਧਰ ਉੱਧਰ ਹੋ ਜਾਂਦਾ, ਦਸ ਪੰਦਰਾਂ ਦਿਨ ਉੱਤੇ ਥੱਲੇ ਹੋ ਜਾਂਦੇ ਆ। ਠੀਕ ਹੈ ਜੀ, ਸਹੀ ਹੈ।
ਹਾਂ ਠੀਕ ਆ, ਬਾਕੀ ਮੀਂਹ ਵੀ ਬੰਦ ਹੋ ਗਿਆ ਤੇ ਆਪਾਂ ਵੀਡੀਓ ਚਾੜਾਂਗੇ ਉਦਾਂ ਤੋਰ ਤਾਰ ਕੇ ਵੀ ਪੂਰੀ ਫੁੱਲ ਵੀਡੀਓ ਵੀ ਚਾੜਾਂਗੇ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ ਜੀ, ਧੰਨਵਾਦ।
ਹੂੰ।